ਸਤਿ ਸ਼੍ਰੀ ਅਕਾਲ ਜੀ, Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੁਵਮ ਬੇਰੀ। Ward number ਸਤਾਰਾਂ ਦੇ ਵਿੱਚ ਸਥਿਤ ਹਾਂ, ਜਿੱਥੇ ਕਿ ਅ, ਮਾਹੌਲ ਦੇਖਾਂਗੇ। ਇੱਥੋਂ ਦੇ ਉਮੀਦਵਾਰ BJP ਤੋਂ ਅ, ਰੂਬੀ ਗੋਰੀਅਨ ਜੀ ਇੱਥੇ ਉਮੀਦਵਾਰ ਹਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਐਸੇ ਮਾਹੌਲ ਨੇ ਜਿਹੜੇ ਕਿ ਇੱਥੇ ਹੈਗੇ ਨੇ ਤੇ ਗੱਲਬਾਤ ਕਰਾਂਗੇ। ਅ, ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭਾਜੀ?
बढ़िया जी।
ਭਾਜੀ, ਕੀ ਮਾਹੌਲ ਲੱਗ ਰਿਹਾ ਇੱਥੇ, ਕੀ ਲੱਗਦਾ?
ਇਸ ਵਾਰੀ ਲੱਗ ਰਿਹਾ ਮੈਨੂੰ ਜਤਿੰਦਰ ਗੋਰਿਆਨ Ward number ਸਤਾਰਾਂ ਤੋਂ ਲੜ ਰਹੇ, ਉਹ ਵਧੀਆ ਕੈਂਡੀਡੇਟ ਹੈ, ਮਤਲਬ ਲੋਕਾਂ ਦੀ ਮਦਦ ਕਰਦੇ ਹੈ, ਗਰੀਬਾਂ ਦੀ, ਸਾਰਿਆਂ ਦੀ।
ਇਹ ਵਾਰਡ 'ਚ ਇੱਥੋਂ ਉਮੀਦਵਾਰ ਐਲਾਨੇ ਨੇ BJP ਤੋਂ ਅ, ਰੂਬੀ ਗੋਰੀਅਨ ਜੀ, ਅ, ਕਿਸ ਤਰ੍ਹਾਂ ਦਾ ਮਾਹੌਲ ਇੱਥੇ ਹੈ?
ਸਤਾਰਾਂ ਨੰਬਰ ਵਾਰਡ ਤੋਂ ਆ ਜੀ। ਜਿਹੜੇ ਜਤਿੰਦਰ ਗੋਰੀਅਨ ਜੀ ਨੇ, ਬਹੁਤ ਵਧੀਆ ਬੰਦੇ ਨੇ। ਸਤਾਰਾਂ ਨੰਬਰ ਵਾਰਡ ਤੋਂ ਵੋਟ ਇਹਨਾਂ ਨੂੰ ਹੀ ਪੈਣੀ ਆ, ਕਿਉਂਕਿ ਇਹ ਗਰੀਬਾਂ ਦੇ ਨਾਲ ਵੀ ਖੜਦੇ ਨੇ, ਹਰੇਕ ਜਗ੍ਹਾ ਤੇ ਖੜਦੇ ਨੇ। ਕਦੀ ਕਿਸੇ ਨਾਲ ਇਹਨਾਂ ਨੇ ਧੱਕਾ ਨਹੀਂ ਹੋਣ ਦਿੱਤਾ, ਆਮ ਬੰਦੇ ਨਾਲ ਖੜਦੇ ਨੇ। ਮਤਲਬ ਕਿ ਮਤਲਬ ਕਿ ਗਰੀਬਾਂ ਦੇ ਇੱਕ ਹਿਸਾਬ ਦੇ ਮਸੀਹੇ ਨੇ। ਇਹਨਾਂ ਦੀ ਵੋਟ ਐਤਕੀ ਇੱਥੋਂ ਪੱਕੀ ਆ। ਭਾਜਪਾ ਦੀ ਸਰਕਾਰ ਦੀ ਕੌ- ਭਾ- ਭਾਜਪਾ ਦਾ ਕੌਂਸਲਰ ਇੱਥੋਂ ਸਾਡੇ ਸਤਾਰਾਂ ਨੰਬਰ ਵਾਰਡ ਤੋਂ ਸੌ ਪਰਸੈਂਟ ਜਿੱਤੂਗਾ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਆ, ਸਾਡੇ ਮੁਹੱਲੇ ਦੇ ਵਿੱਚ ਜਦੋਂ ਬਾਰਿਸ਼ ਹੁੰਦੀ ਆ, ਤੁਸੀਂ ਦੇਖਿਆ ਵੀ ਹੋਣਾ ਵੀ ਬੜੀ ਤਕੜਾ ਪਾਣੀ ਆ ਜਾਂਦਾ, ਜਿਹੜਾ ਪਹਿਲਾਂ ਕਦੀ ਨਹੀਂ ਆਉਂਦਾ ਸੀ, ਤੇ ਉਹਨਾਂ ਨੇ ਕੁੱਖ ਨਹੀਂ ਕੀਤਾ, ਕਿਉਂਕਿ ਜਿਹੜਾ ਦਲਜੀਤ ਸਿੰਘ ਗਰੇਵਾਲ ਆ, ਉਹ ਕਹਿੰਦਾ ਮੈਂ ਇਸ ਮੁਹੱਲੇ 'ਚ ਨਹੀਂ ਦੇਖਣਾ। ਇਸ ਕਰਕੇ ਸਾਡੇ ਵਾਰਡ ਦੇ ਵਿੱਚ ਸਾਰੀ ਵੋਟ ਜਤਿੰਦਰ ਗੋਰੀਅਨ ਜੀ ਨੂੰ ਪਊਗੀ।
जी बिल्कुल, इधर से BJP ही निकलेगा और ये जो BJP के कैंडिडेट हैं, बहुत ही ईमानदार और पढ़े लिखे और सामाजिक बंदे हैं। जब भी हमें कभी कोई चीज़ का ज़रूरत पड़ता है तो बंदा बारह बजे रात को हमारे सुख दुख में आके खड़े होते हैं, कंधे से कंधे मिला के। और मैं आप यहाँ से देख सकते हैं, पूरी वार्ड में BJP के अलावा कोई ऐसा प्रत्याशी नहीं है जो इतने सूझवान और पढ़े लिखे और ईमानदार नेता कोई नहीं लगता है हमें, ऐसे लीडर हैं।
अगर बात करें
संजीव चतुर्वेदी मेरा नाम है। ये Ward number सतारह है। Ward number सतारह में अ, जितेंद्र गोरियन का पूरी अ, कहें तो एक तरीके से जन सैलाब है और इस बारी पूरा आप लेके चलिए कि इक्कीस तारीख को जो वोट पड़ रहे हैं, उसमें पूरी तरीके से कमल ही खिलने वाला है।
है जो व्यक्ति दिन रात एक करके, मेहनत करके और अपने लोगों के लिए सोचे, हमेशा उसी को वोट करना चाहिए। मैं तो कहता हूं कि हम इस बारी फिर से भगवा लहराएंगे और सतारह नंबर वार्ड में जितेंद्र गोरियन जी को ले आएंगे।
ਉਮੀਦਾਂ
मैं यही कह रहा हूँ कि एक बार एक मौका BJP को दिया जाए। आज तक हमने हर इंसान को मौका दिया, झाड़ू को दिया, पंजे को दिया, ठीक है, हाथी को दिया, हर इंसान को मौका दिया, पर एक बार BJP को मौका दिया जाए और अपने इलाके का सुधार किया जाए।
ਤਾਂ ਬਿਲਕੁਲ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਜਤਿੰਦਰ ਗੋਰੀਅਨ ਜੀ ਜਿਹੜੇ ਕੀ ਹੈ, ਉਹਨਾਂ ਰੂਬੀ ਗੋਰੀਅਨ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ ਇੱਥੋਂ ਦੀ, ਉਹ ਉਹ ਦੇਖ ਸਕਦੇ ਹੋ ਕਿ ਤਸਵੀਰਾਂ 'ਚ ਡੋਰ ਟੂ ਡੋਰ ਹੁੰਦੇ ਨਜ਼ਰ ਨਜ਼ਰ ਆ ਰਹੇ ਨੇ।
ਡੋਰ ਟੂ ਡੋਰ ਨਜ਼ਰ ਆਉਂਦੇ ਨਜ਼ਰ ਆ ਰਹੇ ਨੇ ਤੇ ਤਸਵੀਰਾਂ ਦੇਖ ਸਕਦੇ ਹੋ ਕਿ ਪਿਆਰ ਸਤਿਕਾਰ ਲੋਕਾਂ ਦਾ ਮਿਲਦਾ ਹੋਇਆ ਨਜ਼ਰ ਆ ਰਿਹਾ ਵਾ। ਲੋਕਾਂ ਵੱਲੋਂ ਵੀ ਕਹਿਣਾ ਹੈ ਕਿ ਇੱਕ ਮੌਕਾ ਜਿਹੜਾ ਕੀ ਹੈ ਕਮਲ ਦੇ ਫੁੱਲ ਨੂੰ ਦਿੱਤਾ ਜਾਵੇਗਾ ਤੇ ਵਿਕਾਸ ਦੀ ਵਿਕਾਸ ਲਿਆਂਦਾ ਜਾਵੇਗਾ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਲੋਕਾਂ ਦਾ ਪਿਆਰ ਸਤਿਕਾਰ ਇੱਥੇ ਕੀ ਹਾਲਾਂਕਿ ਜ਼ਮੀਨੀ ਹਾਲਾਂਕਿ ਡਾਊਨ ਟੂ ਅਰਥ ਉਮੀਦਵਾਰ ਇੱਥੋਂ ਦੇ ਐਲਾਨੇ ਗਏ ਨੇ। ਡਾਊਨ ਟੂ ਅਰਥ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਲੋਕਾਂ ਦੇ ਵਿੱਚ ਵਿਚਰਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸਤਾਰਾਂ ਨੰਬਰ ਵਾਰਡ ਦੀਆਂ, ਜਿੱਥੇ ਕਿ ਜਤਿੰਦਰ ਗੋਰੀਅਨ ਜੀ ਅਤੇ ਰੂਬੀ ਗੋਰੀਅਨ ਜਿਹੜੇ ਕਿ ਉਮੀਦਵਾਰ ਐਲਾਨੇ ਗਏ ਨੇ BJP ਤੋਂ, ਲੋਕਾਂ ਦੇ ਵਿੱਚ ਅ, ਪਿਆਰ ਸਤਿਕਾਰ ਲੋਕ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤੇ ਦੇਖ ਸਕਦੇ ਹੋ ਸਮਰਥਕਾਂ ਦਾ ਇਕੱਠ ਕਿੰਨਾ ਕੁ ਹੋ ਗਿਆ ਵੈ ਜਤਿਨ ਗੋ ਜਤ- ਜਤਿਨ ਗੋਰੀਅਨ ਜੀ ਦੇ ਪਿੱਛੇ ਕਿ ਕਿੰਨਾ ਕੁ ਪਿਆਰ ਸਤਿਕਾਰ ਮਿਲਦਾ ਹੋਇਆ ਨਜ਼ਰ ਆ ਰਿਹਾ ਵਾ ਤੇ ਛੋਟੇ ਤੋਂ ਛੋਟੇ ਸ਼ਖਸ ਦੇ ਨਾਲ ਮੁਲਾਕਾਤ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਜਤਿੰਦਰ ਗੋਰੀ ਜੀ, ਕਿਸ ਤਰ੍ਹਾਂ ਦਾ ਪਿਆਰ ਲੋਕਾਂ ਦਾ ਮਿਲ ਰਿਹਾ ਹੈ?
ਬੇਹੱਦ ਪਿਆਰ ਮਿਲ ਰਿਹਾ ਜੀ, ਔਰ ਮੈਂ ਇਸ ਵਾਰਡ ਵਾਸੀਆਂ ਦਾ ਹਮੇਸ਼ਾ ਰਿਣੀ ਰਵਾਂਗਾ ਵੀ ਇੰਨਾ ਪਿਆਰ, ਮਤਲਬ ਸਾਡੇ ਲਈ ਟ੍ਰੈਜਡੀ ਵੀ ਹੋ ਗਈ, ਫਿਰ ਵੀ ਇਹ ਲੋਕ ਇੰਨਾ ਪਿਆਰ ਦੇ ਰਹੇ ਆ। ਇਹਨਾਂ ਦਾ ਪਿਆਰ ਦੇਖ ਕੇ ਮੈਨੂੰ ਆਪਣਾ ਦੁੱਖ ਇੱਕ ਤਰਫ ਰੱਖਦੇ ਹੋਏ ਨਿਕਲਣਾ ਪਿਆ। ਅੱਜ ਮੈਂ ਇਹਨਾਂ ਵਿੱਚ ਆਇਆ ਆ ਔਰ ਮੈਨੂੰ ਭਰਵਾਂ ਹੁੰਗਾਰਾ ਮਿਲ ਰਿਹਾ। ਸਾਡੇ ਲਈ ਇਹ ਰੱਬ ਰੂਪ ਨੇ, ਜਿਨ੍ਹਾਂ ਦਾ ਸੇਵਾ ਜਿਹੜਾ ਕਰਨ ਦਾ ਮੌਕਾ ਇੱਕੀ ਤਰੀਕ ਤੋਂ ਬਾਅਦ ਸਾਨੂੰ ਮਿਲਣ ਜਾ ਰਿਹਾ। ਇੱਥੇ ਦੀ ਜਨਤਾ ਦੇਣ ਜਾ ਰਹੀ ਹੈ। ਇੱਥੇ ਦੇ ਲੋਕਾਂ ਦੀ ਅਸੀਂ ਚਰਨਾਂ ਦੀ ਧੂਲ ਹੈ। ਅਸੀਂ ਸੇਵਾ ਕਰਨ ਆਏ ਇਹਨਾਂ ਦੀ ਔਰ ਸੇਵਾ ਕਰਾਂਗੇ। ਅਸੀਂ ਹਰ ਇੱਕ ਨੂੰ ਮਿਲਾਂਗੇ, ਅਸੀਂ ਹਰ ਇੱਕ ਨੂੰ ਮਿਲਾਂਗੇ, ਗਰੀਬ ਬੰਦੇ ਨੂੰ ਪਹਿਲਾਂ ਮਿਲਾਂਗੇ। ਇਸ ਲਈ ਸਾਡੇ ਲਈ ਸਾਰੇ ਬਰਾਬਰ ਹੈ, ਸਾਰੇ ਵਾਰਡ ਦੇ ਵਾਸੀ ਬਰਾਬਰ ਹੈ। ਮੈਂ ਇਹੀ ਬੇਨਤੀ ਕਰਦਾ ਹਾਂ ਵੀ ਇੱਕੀ ਤਰੀਕ ਨੂੰ ਰੂਬੀ ਗੋਰੇ ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਫਿਰ ਦੇਖੋ ਇਲਾਕੇ ਦਾ ਵਿਕਾਸ ਕਿੱਦਾਂ ਹੁੰਦਾ ਹੈ। ਲੁਧਿਆਣੇ ਦੇ ਵਿੱਚੋਂ ਸਭ ਤੋਂ ਸੁੰਦਰ ਵਾਰਡ ਜਿਹੜਾ ਆ ਉਹ ਸਤਾਰਾਂ ਨੰਬਰ ਹੋਏਗਾ।
ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਵਾ ਇਸ ਨਾਲ ਵਿਚਰ ਰਹੇ ਹੋ ਤੁਸੀਂ?
बहुत बढ़िया जी, बहुत बढ़िया, पूरा उत्साह है जनता में और मैं दावे के साथ कह सकती हूँ, यहाँ हमारे भाई की जीत पक्की है।
ਬਿਲਕੁਲ ਇਹਨਾਂ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਬਿਲਕੁਲ ਜਿੱਤ ਜਿਹੜੀ ਹੈ ਪੱਕੀ ਹੈ। ਹੁਣ ਤੁਸੀਂ ਵੀ ਇੱਕੀ ਦਸੰਬਰ ਨੂੰ ਜਿਹੜਾ ਕੀ ਹੈ ਮਤਦਾਨ ਦੇ ਕੇ ਰੂਬੀ ਗੋਰੀਅਨ ਜੀ ਨੂੰ ਜਿਤਾਉਣਾ ਵਾ BJP, ਜੋ ਕਿ BJP ਕੈਂਡੀਡੇਟ ਤੋਂ ਐਲਾਨੇ ਗਏ ਨੇ ਸਤਾਰਾਂ ਨੰਬਰ ਵਾਰਡ ਤੋਂ। ਤੇ ਉਹਨਾਂ ਦੇ ਵੱਲੋਂ ਵੀ ਕਿਹਾ ਗਿਆ ਕਿ ਇੱਕ ਵਾਰੀ BJP ਨੂੰ ਮੌਕਾ ਤੇ ਫੁੱਲ ਨੂੰ ਮੌਕਾ ਦੇ ਕੇ ਦੇਖੋ ਤਾਂ ਕਿ ਸਤਾਰਾਂ ਨੰਬਰ ਵਾਰਡ ਦਾ ਵਿਕਾਸ ਹੋ ਸਕੇ ਕਿ ਇੱਕ ਇੱਥੇ ਇੱਕ ਇਹਦੀ ਜਿਹੜੀ ਸ- ਰੂਪ ਸੁੰਦਰ ਹੈ ਉਹ ਬਦਲ ਸਕੇ। ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।
ਆਹ ਦੇਖ ਲਓ ਹਾਲਾਤ ਜੀ। ਆ ਜਿਹੜੇ ਪੁਰਾਣੇ ਜਿਹੜੇ ਇੱਥੇ ਉਮੀਦਵਾਰ ਸੀਗੇ ਸਤੀਸ਼ ਕੰਚਲ ਮਲਹੋਤਰਾ ਜੀ, ਆ ਦੇਖੋ ਸਾਡੀ ਭੈਣ ਨੇ, ਉਹਨੇ ਕੋਈ ਇੱਥੇ ਵਿਕਾਸ ਨਹੀਂ ਕਰਾਇਆ। ਹੁਣ ਅੱਜ ਜਿਹੜੇ ਅੱਜ ਜਿਹੜੇ ਕੈਂਡੀਡੇਟ ਲੜ ਰਹੇ ਆ, ਅੱਜ ਜਿਹੜੇ ਕੈਂਡੀਡੇਟ ਲੜ ਰਹੇ ਆ, ਉਹ ਗੱਲਾਂ ਕਰਦੇ ਆ ਵੀ ਇਹਨਾਂ ਦੇ ਉਮੀਦਵਾਰਾਂ ਦੇ ਉੱਤੇ ਇੰਨੇ ਪਰਚੇ ਆ। ਤੇ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਭੈਣ ਜੀ, ਸਾਡੇ ਤੇ ਜਿਹੜੇ ਪਰਚੇ ਆ ਨਾ, ਉਹ ਲੋਕਾਂ ਦੀ ਸੇਵਾ ਦੇ ਆ। ਔਰ ਆਹ ਦੇਖੋ ਇਹਨਾਂ ਦੇ ਹਾਲਾਤ, ਹੁਣ ਅੱਜ ਦੀ ਡੇਟ ਦੇ ਵਿੱਚ ਪੋਸਟਰਾਂ ਦੇ ਉੱਪਰ ਇਹਨਾਂ ਦੀ ਫੋਟੋ ਨਹੀਂ ਲੱਗ ਰਹੀ ਜਿਹੜੇ ਪੁਰਾਣੇ ਕੌਂਸਲਰ ਸੀਗੇ। ਆਹ ਦੇਖੋ ਸਾਡੇ ਗਰੀਬਾਂ ਨਾਲ ਕੀ ਮਜ਼ਾਕ ਹੋ ਰਿਹਾ। ਉਹ ਦੇਖੋ ਘਰ ਕਿੱਦਾਂ ਦੇ ਕਰ ਦਿੱਤੇ ਗਏ ਆ।
ਹੂੰ
ਆਹ ਹਾਲਾਤ ਨੇ ਜੀ। ਆ ਆ ਪਿਛਲੀਆਂ ਪਾਰਟੀਆਂ ਦੇ ਆ ਹਾਲਾਤ ਨੇ ਤੇ ਢਾਈ ਸਾਲ ਤਾਂ ਬਦਲਾਅ ਵਾਲਿਆਂ ਨੂੰ ਵੀ ਹੋ ਗਏ, ਹਾਲੇ ਤੱਕ ਹਜ਼ਾਰ ਰੁਪਈਆ ਨਹੀਂ ਪਾਇਆ। ਆਹ ਦੇਖੋ, ਮਤਲਬ ਆਹ ਦੇਖੋ ਜੀ, ਜੇ ਕਿਸੇ ਨੇ ਖਾਣਾ ਖਾਧਾ ਹੈ ਤੇ ਇੱਥੇ ਆ ਕੇ ਵੈਸੇ ਹੀ ਪਚ ਜਾਏਗਾ। ਆਹ ਹਾਲਾਤ ਨੇ ਇੱਥੇ ਦੇ, ਮਤਲਬ ਇੰਨਾ ਕੁ ਜ਼ਿਆਦਾ ਬੁਰਾ ਹਾਲ ਹੈ ਵੀ ਨਰਕਾਂ ਦਾ ਜੀਵਨ ਜਿਹੜਾ ਆ ਸਤਾਰਾਂ ਨੰਬਰ ਵਾਰਡ ਦੇ ਲੋਕ ਜਿਹੜੇ ਆ ਉਹ ਬਤੀਤ ਕਰ ਰਹੇ ਨੇ।
ਇਹ ਪਾਣੀ
ਸ਼ਰਮ ਆਣੀ ਚਾਹੀਦੀ ਹੈ, ਜਿਹੜੇ ਕੌਂਸਲਰ ਰਹੇ ਉਹਨਾਂ ਨੂੰ ਰਾਜਨੀਤੀ ਛੱਡ ਦੇਣੀ ਚਾਹੀਦੀ ਹੈ, ਸੰਨਿਆਸ ਲੈ ਲੈਣਾ ਚਾਹੀਦਾ ਵੀ ਆਹ ਹਾਲਾਤ ਕੀਤਾ ਤੁਸੀਂ ਲੋਕਾਂ ਦੇ ਯਾਰ। ਕਿਸ ਗੱਲੋਂ ਤੁਹਾਡੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਰਹੀ ਹੈ ਪਿਛਲੇ ਪੰਜ ਸਾਲ, ਕਿਉਂ ਨਹੀਂ ਵਿਕਾਸ ਕਰਾਇਆ? ਤੇ ਉਸ ਤੋਂ ਬਾਅਦ ਜਦੋਂ ਵਿਕਾਸ ਕਰਾਉਂਦੇ ਨਹੀਂ, ਫਿਰ ਦੂਜੇ ਬੰਦੇ ਨੂੰ ਖੜਾ ਕਰ ਦਿੰਦੇ ਆ। ਉਹ ਦੇਖੋ ਕਿਸ ਨਰਕਾਂ ਦੇ ਵਿੱਚ ਦੇਖ ਕੇ ਰੋਣਾ ਆਉਂਦਾ ਹੈ, ਦੇਖ ਕੇ ਰੋਣਾ ਆਉਣਾ ਚਾਹੁੰਦਾ ਆਂਦਾ। ਸ਼ਰਮ ਆਣੀ ਚਾਹੀਦੀ ਇਹਨਾਂ ਲੋਕਾਂ ਨੂੰ, ਸ਼ਰਮ ਆਣੀ ਚਾਹੀਦੀ ਹੈ। ਇਹਨਾਂ ਨੂੰ ਤਾਂ ਇਲੈਕਸ਼ਨ ਲੜਨੇ ਹੀ ਨਹੀਂ ਚਾਹੀਦੇ ਕਾਂਗਰਸੀ ਲੋਕਾਂ ਨੂੰ। ਤੇ ਮੈਂ ਇਹਨਾਂ ਲੋਕਾਂ ਨੂੰ ਵੀ ਅਪੀਲ ਕਰਦਾ ਹਾਂ ਵੀ ਭਾਈ ਜੇ ਹੁਣ ਤੁਹਾਡੇ ਕੋਲ ਕੋਈ ਕਾਂਗਰਸੀ ਉਮੀਦਵਾਰ ਆਂਦਾ ਤੇ ਉਹਨੂੰ ਕਹੋ ਪਹਿਲਾਂ ਸਾਡੇ ਖੱਡੇ ਸਹੀ ਕਰਾ, ਕਿਉਂਕਿ ਤੁਸੀਂ ਪਿਛਲੇ ਪੰਜ ਸਾਲ ਕੌਂਸਲਰ ਸੀਗੇ। ਔਰ ਜੇ ਕੋਈ ਝਾੜੂ ਵਾਲਾ ਆਂਦਾ ਤੇ ਉਹ ਤੋਂ ਚਾਲੀ ਚਾਲੀ ਹਜ਼ਾਰ ਰੁਪਏ ਮੇਰੀ ਹਰੇਕ ਭੈਣ ਦਾ ਹੱਕ ਬਣਦਾ, ਉਹ ਤੋਂ ਚਾਲੀ ਚਾਲੀ ਹਜ਼ਾਰ ਰੁਪਏ ਲਓ।
ਹੂੰ ਨਹੀਂ, ਜਦੋਂ ਬਰਸਾਤਾਂ ਆਉਂਦੀਆਂ ਉਦੋਂ ਕੀ ਹਾਲ ਹੁੰਦਾ ਹੋਊਗਾ?
ਮੈਂ ਕਹਿੰਦਾ ਜੀ ਪਤਾ ਨਹੀਂ ਕਿੱਦਾਂ ਲੋਕੀ ਨਰਕ ਵਾਲਾ ਜੀਵਨ ਜੀ, ਉਰੇ ਪਾਣੀ ਪੂਰਾ ਭਰ ਜਾਂਦਾ ਹੈ, ਘਰਾਂ ਦੇ ਵਿੱਚ ਪਾਣੀ ਭਰ ਜਾਂਦਾ ਹੈ, ਕਾਲਾ ਪਾਣੀ ਜਿਹੜਾ ਕਾਲੇ ਪਾਣੀ ਸਜ਼ਾ ਨਹੀਂ ਹੁੰਦੀ, ਉਹ ਇੱਥੇ ਦੇ ਲੋਕਾਂ ਨੂੰ ਵੈਸੀ ਹੋਈ ਹੋਈ ਆ। ਆਹ ਹਾਲਾਤ ਨੇ ਇੱਥੇ ਦੇ। ਕਮਲ ਦਾ ਫੁੱਲ ਖਿਲੇਗਾ, ਕਿੱਚੜ ਬਹੁਤ ਹੈ, ਤੁਹਾਨੂੰ ਇੱਕੀ ਤਰੀਕ ਨੂੰ ਦੱਸਾਂਗੇ ਕਿਸ ਤਰ੍ਹਾਂ ਕਮਲ ਦਾ ਫੁੱਲ ਖਿਲਦਾ ਹੈ।
ਤਾਂ ਬਿਲਕੁਲ ਇੱਕੀ ਤਰੀਕ ਨੂੰ ਕਿਹਾ ਗਿਆ ਕਿ ਇੱਕੀ ਤਰੀਕ ਨੂੰ ਕਮਲ ਦਾ ਫੁੱਲ ਖਿਲ ਕੇ ਇਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਕਮਲ ਦਾ ਫੁੱਲ ਇਸ ਮਹੱਲੇ ਦੇ ਇਸ ਪਰਿਵਾਰ ਦੇ ਵਿੱਚ ਜ਼ਰੂਰ ਖਿਲੇਗਾ। ਤੇ
ਕੋਈ ਰਿਸ਼ਤੇਦਾਰ ਭੈਣ ਭਰਾ ਸਾਡਾ ਇੱਥੇ ਨਹੀਂ ਹੁੰਦਾ ਪਿਆ।
ਆਂਟੀ ਆਂਟੀ ਕੀ ਮਾਹੌਲ ਲੱਗਦਾ ਤੇ ਗਲੀ ਮਹੱਲੇ ਦਾ ਕੀ?
ਤੀਹ ਸਾਲ ਹੋ ਗਏ ਅਸੀਂ ਇੱਥੇ ਨਰਕ 'ਚ ਪਏ ਆ।
ਹਾਂ
ਜਦੋਂ ਕੋਈ ਪਾਰਟੀ ਵਾਲੇ ਆਉਂਦੇ ਆ, ਸਾਰੇ ਹੱਥ ਜੋੜ ਕੇ ਜਾਂਦੇ ਆ, ਸੁਧਾਰ ਕਰਾਂਗੇ, ਸੁਧਾਰ ਕਰਾਂਗੇ। ਤੀਹਾਂ ਸਾਲਾਂ ਤੋਂ ਬਾਅਦ ਅਸੀਂ ਕੋਈ ਸੁਧਾਰ ਨਹੀਂ ਦੇਖਦੇ, ਅਸੀਂ ਤਾਂ ਨਰਕ 'ਚ ਫਸੇ ਹੋਏ ਆ।
ਜਦੋਂ ਜਿੱਤ ਜਾਂਦਾ ਤਦੋਂ ਤੂੰ ਕੌਣ ਤੇ ਮੈਂ ਕੌਣ।
ਹੂੰ
ਏਦਾਂ ਹੀ ਆ, ਸਾਡੇ ਰਿਸ਼ਤੇਦਾਰ ਆਉਣ ਜਾਣ ਸਾਰੇ ਹਟ ਗਏ ਵੀ ਅਸੀਂ ਗੱਡੀਆਂ ਘਰ ਆਪਣੇ ਕਿੱਥੇ।
नहीं माता जी, तभी आपको कह रहे हैं कि एक बार आप फूल को, कमल का फूल लेकर आए यहाँ पर, ठीक है जी।
ਠੀਕ ਹੈ ਜੀ, ਜਿੱਦਾਂ ਤੁਸੀਂ ਕਹਿੰਦੇ ਅਸੀਂ ਮੰਨਦੇ ਆ।
बिल्कुल। मोदी जी मोदी जी ने इतने सिलेंडर, उज्ज्वला कनेक्शन मिला है आपको? सिलेंडर, गैस
ਮਿਲਾ, ਹਾਂ
ਨਹੀਂ।
किस किसने दिया? देखो माता जी को मिला है। माता जी किसने
ਮਿਲਿਆ।
ਅੱਛਾ, ਤੁਹਾਨੂੰ ਮਿਲੇ।
दिया है? किसने? वो मोदी जी, सेंट्रल गवर्नमेंट की स्कीम है वो। तभी तो हम कह रहे हैं आप फूल लेकर आइए यहाँ पे, कमल का फूल खिलाइए।
ਚਲੋ ਜੀ, ਜਿਸ ਤਰ੍ਹਾਂ ਤੁਸੀਂ ਕਹਿੰਦੇ ਮੰਨਦੇ ਆ।
जरूर जरूर आशीर्वाद दीजिए, एक बार मौका दीजिए हमें।
ਠੀਕ ਆ, ਠੀਕ ਆ।
ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਹੇ ਸਤਾਰਾਂ ਨੰਬਰ ਵਾਰਡ ਦੀਆਂ। ਇੱਕੀ ਦਸੰਬਰ ਨੂੰ ਮਤਦਾਨ ਦਿਓ ਤਾਂ ਕਿ ਇਹਨਾਂ ਨੂੰ ਜਿਤਾਓ, ਕਮਲ ਦੇ ਫੁੱਲ ਨੂੰ ਵੋਟ ਪਾਓ ਤੇ ਕਾਮਯਾਬ ਬਣਾਓ। ਜੁੜਿਓ Ludhiana Live ਦੇ ਨਾਲ। ਹਨੀ ਦਾ ਯੂਮ ਰਿਪੋਰਟ। ਧੰਨਵਾਦ।